ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੀਤੇ ਦਿਨ ਹੀ Deep Sardarni ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ Live ਆਈ ਸੀ ਤੇ Live ਆਉਣ ਤੋਂ ਬਾਅਦ Deep Sardarni ਨੂੰ ਲਗਾਤਾਰ ਇਹੀ ਕਮੈਂਟ ਆਉਣੇ ਸ਼ੁਰੂ ਹੋ ਗਏ ਕਿ ਤੁਹਾਡੀ ਤੁਹਾਡੇ ਹਸਬੈਂਡ ਨਾਲ ਗੱਲ ਨਹੀਂ ਹੁੰਦੀ, ਤੁਹਾਡਾ ਹਸਬੈਂਡ ਕਿੱਥੇ ਹੈਗਾ, ਤੁਸੀਂ ਉਸ ਨੂੰ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰੋਂ ਅਨਫੋਲੋ ਕਿਉਂ ਕਰ ਦਿੱਤਾ। ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਵੀ ਪੜ੍ਹ ਸਕਦੇ ਹੋਗੇ। ਇਹ ਕਮੈਂਟ ਲਗਾਤਾਰ Deep Sardarni ਨੂੰ ਆਉਂਦੇ ਪਏ ਸੀ ਤੇ ਪਹਿਲਾਂ Deep Sardarni ਇਹਨਾਂ ਕਮੈਂਟਾਂ ਨੂੰ ਇਗਨੋਰ ਕਰਦੀ ਪਈ ਸੀ ਤੇ ਜਦੋਂ ਲੋਕਾਂ ਨੇ ਪੁੱਛਣ ਨਹੀਂ ਹਟੇ ਤਾਂ Deep Sardarni ਅੱਗੇ ਕੀ ਬੋਲੀ ਆ, ਤੁਸੀਂ ਉਹ ਵੀ ਅੱਗੇ ਕਲਿੱਪ ਜ਼ਰੂਰ ਦੇਖਿਓ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ Deep Sardarni ਨੇ ਆਪਣੇ ਹਸਬੈਂਡ ਨੂੰ ਫੋਲੋ ਤਾਂ ਕਰ ਲਿਆ ਹੈਗਾ, ਪਰ ਨਾਲ ਦੀ ਨਾਲ Deep Sardarni ਨੇ ਇਹ ਵੀ ਗੱਲ ਕਲੀਅਰ ਕੀਤੀ ਸੀ ਕਿ ਮੇਥੋਂ ਗਲਤੀ ਨਾਲ ਅਨਫੋਲੋ ਹੋ ਗਏ ਹੋਣਾ, ਕਿਉਂਕਿ ਉਹਨਾਂ ਦੀ ਆਈਡੀ ਵੀ ਮੇਰੇ ਫੋਨ ਦੇ ਵਿੱਚ ਹੀ ਚੱਲਦੀ ਹੈਗੀ, ਸਾਡੇ 'ਚ ਕੋਈ ਇਦਾਂ ਦੀ ਗੱਲ ਨਹੀਂ ਹੋਈ। ਬਾਕੀ ਅੱਗੇ Deep Sardarni ਨੇ ਕੀ ਕੀ ਬੋਲਿਆ, ਤੁਸੀਂ ਅੱਗੇ ਉਹ ਵੀਡੀਓ ਜ਼ਰੂਰ ਦੇਖਿਓ। ਤੇ ਨਾਲ ਦੀ ਨਾਲ Deep Sardarni ਨੇ ਇਹ ਸਾਰੀਆਂ ਗੱਲਾਂ ਕਲੀਅਰ ਕਰ ਦਿੱਤੀਆਂ ਕਿ ਮੇਰਾ ਹਸਬੈਂਡ ਦੇ ਨਾਲ ਮੇਰਾ ਕੋਈ ਰੌਲਾ ਨਹੀਂ ਹੈਗਾ, ਮੈਂ ਜਲਦੀ ਹੀ ਵਾਪਸ ਆਸਟ੍ਰੇਲੀਆ ਚੱਲ ਜਾਊਂਗੀ, ਤੁਹਾਨੂੰ ਸਾਰਿਆਂ ਨੂੰ ਉਦੋਂ ਯਕੀਨ ਹੋ ਜਾਊਗਾ। ਬਾਕੀ ਅੱਜ Deep Sardarni ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਆਪਣੇ ਹਸਬੈਂਡ ਦੀ ਸਟੋਰੀ ਵੀ ਪਾਈ ਹੈਗੀ ਕਿ ਮੇਰਾ ਪ੍ਰਾਹੁਣਾ, ਜੋ ਸਕਰੀਨਸ਼ਾਟ ਤੁਸੀਂ ਆਪਣੀ ਸਕਰੀਨ ਉੱਪਰ ਚੱਲਦਾ ਦੇਖ ਸਕਦੇ ਹੋ। ਬਾਕੀ ਕੀ ਬੋਲੀ ਹੈ Deep Sardarni, ਤੁਸੀਂ ਅੱਗੇ ਉਹ ਕਲਿੱਪ ਜ਼ਰੂਰ ਦੇਖਿਓ। ਰੱਬ ਰਾਖਾ।
ਲੜਾਈ ਹੋ ਗਈ। ਹਸਬੈਂਡ ਕਿੱਥੇ ਜੀ? ਹਸਬੈਂਡ ਬਾਹਰ ਆ। ਹਸਬੈਂਡ ਨੇ ਕਿੱਥੇ ਜਾਣਾ? ਹਸਬੈਂਡ ਬਾਹਰ ਆ।
ਗਈ, ਮੁੜ ਕੇ ਲੋਕੀ ਗੱਲਾਂ ਬਣਾ ਲੈਂਦੇ ਆ, ਹਾਂ ਦੀਪ ਦੀ ਤਾਂ ਆਪਣੇ ਹਸਬੈਂਡ ਨਾਲ ਲੜਾਈ ਹੋ ਗਈ, ਉਹ Live ਹੋ ਗਈ, ਉਹ ਰੋਈ ਜਾਂਦੀ ਆ, ਐ ਆ ਉਹ ਆ, ਤੈਨੂੰ ਪਤਾ ਲੋਕੀ ਚੱਕ ਹੀ ਲੈਂਦੇ ਮੁੜ ਕੇ ਗੱਲਾਂ ਤੂੰ ਤੇ।
ਨਹੀਂ, ਘਰ ਵਾਲਾ ਤੇ ਮੇਰਾ ਚੰਗਾ ਹੀ ਬਹੁਤ ਆ।
ਉਹ ਤਾਂ ਸਾਨੂੰ ਪਤਾ ਵੀ ਭਾਜੀ ਸਾਡਾ ਬਹੁਤ ਚੰਗਾ ਹੈਗਾ, ਉਹ ਚੀਜ਼ ਸਾਨੂੰ ਪਤਾ ਨਾ, ਲੋਕਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਨਾ। ਉੱਥੇ ਥੱਲੇ ਨਹੀਂ ਕਮੈਂਟ ਕਰੀ ਜਾਂਦੇ ਸੀ ਤੁਸੀਂ ਘਰ ਵਾਲੇ ਨੂੰ ਅਨਫੋਲੋ ਕਿਉਂ ਕਰਤਾ? ਮੈਂ ਉੱਥੇ ਇੱਕੋ ਗੱਲ ਕਹੀ, ਮੈਂ ਕਿਹਾ ਮੈਨੂੰ ਇਹ ਦੱਸੋ ਵੀ ਤੁਹਾਨੂੰ ਇਸ ਚੀਜ਼ ਦਾ ਕੀ ਪਤਾ, ਘਰ ਵਾਲੇ ਦੀ ਆਈਡੀ ਤੇ ਦੀਪ ਕੋਲ ਹੀ ਚੱਲੀ ਜਾਂਦੀ, ਜੇ ਉਹਨੂੰ ਫੋਲੋ ਕਰ ਲਿਆ ਜਾਂ ਅਨਫੋਲੋ ਵੀ ਕਰ ਲਿਆ, ਉਹ 'ਚ ਕੀ ਫਰਕ ਪੈ ਗਿਆ? ਦੀਪ ਕੋਲ ਤਾਂ ਆਈਡੀ ਚੱਲਦੀ ਭਾਜੀ ਦੀ।
ਪਤਾ ਨਹੀਂ ਅਨਫੋਲੋ ਕਿੱਦਾਂ ਹੋ ਗਏ ਮੇਰੇ ਕੋਲ। ਮੈਂ ਕਰਦੀ ਹਾਂ ਫੋਲੋ ਕੀਤਾ ਹੋਇਆ
ਉਹੀ ਚੀਜ਼ਾਂ ਮੈਂ ਕਰਦਾ ਹੁੰਨਾ। ਆ ਦੇ ਲਾ ਥੱਲੇ ਹਜੇ ਵੀ ਅਜੇ ਪਤਾ ਨਹੀਂ ਕਿਹੜੀ ਸਟਾਈਲ ਲੋਕ ਵੀ ਕੋਣ ਗੱਪੀ ਕਾਹ ਚੀਜ਼ ਦੀ ਗੱਪੀ।